ਨਮਸਤੇ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਨੌ ਗ੍ਰਹਿਾਂ ਦੇ ਉਪਾਅ। ਜਿੰਨਾ ਵੀ ਵਿਅਕਤੀਆਂ ਦੀ ਜਨਮ ਕੁੰਡਲੀ ਦੇ ਵਿੱਚ ਜਿਹੜੇ ਵੀ ਤੁਹਾਨੂੰ ਗ੍ਰਹਿ ਦੱਸਾਂਗੇ, ਉਹਨਾਂ ਗ੍ਰਹਿਾਂ ਦੀ ਯੁਤੀ ਬਣਦੀ ਹੈ ਤੇ ਤੁਸੀਂ ਇਹ ਉਪਾਅ ਕਰਕੇ ਆਪਣੇ ਗ੍ਰਹਿਾਂ ਨੂੰ ਸ਼ਾਂਤ ਕਰ ਸਕਦੇ ਹੋ। ਜਿਹੜੇ ਵੀ ਵਿਅਕਤੀ ਦੀ ਜਨਮ ਕੁੰਡਲੀ ਦੇ ਵਿੱਚ ਸੂਰਜ ਤੇ ਸ਼ੁੱਕਰ ਦੀ ਯੁਤੀ ਬਣਦੀ ਹੈਗੀ, ਉਹ ਗਾਂ ਦੀ ਸੇਵਾ ਜ਼ਰੂਰ ਕਰੇ। ਜਿਨ੍ਹਾਂ ਵੀ ਵਿਅਕਤੀਆਂ ਦੀ ਜਨਮ ਕੁੰਡਲੀ ਦੇ ਵਿੱਚ ਸੂਰਜ ਤੇ ਚੰਦਰਮਾ ਬੈਠੇ ਹੈਗੇ ਆ, ਉਹ ਅਵਾਰਾ ਪਸ਼ੂਆਂ ਨੂੰ ਪਾਣੀ ਪਿਲਾਵੇ। ਜੇਕਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਮੰਗਲ ਤੇ ਬੁੱਧ ਬੈਠਾ, ਤੁਸੀਂ ਤੋਤੇ ਨੂੰ ਮਿਰਚ ਖਿਲਾਓ। ਜੇਕਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਗੁਰੂ ਤੇ ਰਾਹੂ ਬੈਠੇ ਹੈਗੇ ਆ, ਤੁਸੀਂ ਧਾਰਮਿਕ ਸਥਾਨ ਤੇ ਪੱਖੇ ਜ਼ਰੂਰ ਲਗਾਓ। ਜੇਕਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਮੰਗਲ ਤੇ ਸ਼ੁੱਕਰ ਬੈਠੇ ਹੈਗੇ ਆ, ਤਾਂ ਹਨੂਮਾਨ ਜੀ ਨੂੰ ਮਿੱਠਾ ਪਾਨ ਅਰਪਿਤ ਕਰੋ। ਜਿਨ੍ਹਾਂ ਵੀ ਵਿਅਕਤੀਆਂ ਦੀ ਜਨਮ ਕੁੰਡਲੀ ਦੇ ਵਿੱਚ ਸੂਰਜ ਤੇ ਰਾਹੂ ਬੈਠਾ ਹੈਗਾ, ਉਹ ਸਫਾਈ ਕਰਮਚਾਰੀ ਨੂੰ ਐਤਵਾਰ ਨੂੰ ਦਾਨ ਜ਼ਰੂਰ ਕਰੋ। ਜਿਨ੍ਹਾਂ ਵਿਅਕਤੀਆਂ ਦੇ ਸ਼ਨੀ ਤੇ ਗੁਰੂ ਬੈਠਾ, ਆਪਣੇ ਗੁਰੂ ਦਾ ਸਨਮਾਨ ਕਰੋ। ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਮੰਗਲ ਤੇ ਕੇਤੂ ਬੈਠਾ, ਹਨੂਮਾਨ ਜੀ ਦਾ ਝੰਡਾ ਜ਼ਰੂਰ ਲਗਾਓ। ਇਹ ਝੰਡਾ ਤੁਸੀਂ ਆਪਣੀ ਛੱਤ ਤੇ ਵੀ ਲਗਾ ਸਕਦੇ ਆ ਤੇ ਹਨੂਮਾਨ ਜੀ ਮੰਦਿਰ ਵਿੱਚ ਜਾ ਕੇ ਵੀ ਲਗਾ ਸਕਦੇ ਆ। ਜੇਕਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਕੇਤੂ ਤੇ ਗੁਰੂ ਬੈਠਾ, ਤੇ ਆਪਣੇ ਕੰਨ ਦੇ ਵਿੱਚ ਸੋਨੇ ਦੀ ਵਾਲੀ ਜ਼ਰੂਰ ਪਹਿਨੋ। ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਸ਼ਨੀ ਤੇ ਚੰਦਰਮਾ ਬੈਠਾ, ਉਹਨਾਂ ਨੂੰ ਚਾਹੀਦਾ ਵੀ ਮਜ਼ਦੂਰਾਂ ਨੂੰ ਦਾਨ ਜ਼ਰੂਰ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ।